ਅੰਕਲ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਅੱਛਾ ਬਲਵਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਲਗਾਤਾਰ ਬਾਰਿਸ਼ ਹੋ ਰਹੀ ਹੈ ਕਈ ਦਿਨਾਂ ਤੋਂ ਲੈ ਕੇ, ਤੁਹਾਡਾ ਵੀ ਮਕਾਨ ਡਿੱਗਿਆ?
ਹਾਂਜੀ ਹਾਂਜੀ। ਸਾਡਾ ਜੀ ਦੇਖੋ, ਇਹ ਬਹੁਤ ਮੈਂ ਧੱਕੇ ਠੇਬੇ ਖਾ ਕੇ ਬਣਾਇਆ ਸੀਗਾ। ਗੱਡੀ ਚਲਾਉਣਾ ਮੈਂ ਘੱਟੋ ਘੱਟ 22-23 ਸਾਲ ਤੋਂ ਵੀ ਉੱਪਰ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ। ਟਰੱਕਾਂ 'ਤੇ ਧੱਕੇ ਖਾ ਖਾ ਕੇ ਮੈਂ ਬਹੁਤ ਮੁਸ਼ਕਲ ਨਾਲ ਬਣਾਇਆ ਸੀ ਇਹ। ਅਤੇ ਪਹਿਲਾਂ ਤਾਂ ਅਸੀਂ ਪਿੱਛੇ ਊਂ ਹੀ ਤੰਬੂ ਲਾ ਕੇ ਬੈਠੇ ਹੁੰਦੇ ਸੀ, ਜਿਵੇਂ ਅੱਜ ਮਹਾਰਾਜ ਨੇ ਦੁਬਾਰਾ ਸਾਡਾ ਤੰਬੂ ਲਵਾਤਾ। ਬਹੁਤ ਟਾਈਮ ਤੋਂ ਅਸੀਂ ਮੱਥਾ ਮਾਰ ਮਾਰ ਕੇ, ਕਮਾਈ ਕਰ ਕਰਕੇ ਇਹ ਬਣਾਇਆ ਸੀ ਮਸਾਂ ਖੋਲਾ। ਰੱਬ ਨੇ ਸਾਡਾ ਇਹ ਵੀ ਨਹੀਂ ਛੱਡਿਆ। ਇਹ ਤਾਂ 88 ਵਾਲੇ ਨੂੰ ਵੀ ਨੁਕਸਾਨ ਨੂੰ ਜ਼ਿਆਦਾ ਨੁਕਸਾਨ ਹੋ ਗਿਆ ਜੀ, ਕੁੱਲ ਦਾ ਹੀ ਨੁਕਸਾਨ ਹੋ ਗਿਆ। ਬਸ ਅਸੀਂ ਤਾਂ ਐਂ ਕਹਿਣਾ ਚਾਹੁੰਦੇ ਹਾਂ ਵੀ ਹੁਣ ਸਾਡੇ ਕੋਲੇ ਉਨੀ ਪਹੁੰਚ ਵੀ ਨਹੀਂ ਰਹੀ ਕੋਈ ਵੀ ਦੁਬਾਰਾ ਮੈਂ ਇਹਨੂੰ ਖੜ੍ਹਾ ਕਰ ਲੂੰ ਜਾਂ ਮੈਂ ਇਹਨੂੰ ਬਣਾ ਲੂੰਗਾ, ਵੀ ਸਾਡੀ ਮਦਦ ਕਰੀ ਜਾਵੇ।
ਜਿਵੇਂ ਤੁਸੀਂ ਦੇਖਿਆ ਤੁਹਾਡੇ ਘਰ ਕੋਲ ਦੀ ਪਾਣੀ ਵਗਿਆ ਸੀ, ਹਨਾ?
ਹਾਂਜੀ, ਬਹੁਤ ਪਾਣੀ ਚੱਲਿਆ ਗਾ ਜੀ, ਬਹੁਤ ਪਾਣੀ ਚੱਲਿਆ ਇੱਥੋਂ ਦੀ।
ਕਿਵੇਂ?
ਅਤੇ ਆਹ ਸਾਡੇ ਆ ਸਾਰੇ ਆ ਦੇਖੋ, ਰਾਹ ਰੂਹ ਸਾਰੇ ਵੱਢੇ ਪਏ ਆ, ਪਾਣੀ ਵਗਿਆ, ਪਿਛਲੀਆਂ ਸੱਤਾਂ ਵੀ ਡਿੱਗ ਪਈਆਂ, ਆਹ ਵੀ ਪਾਟ ਗਿਆ ਸਾਰਾ ਘਰ, ਕੁਛ ਵੀ ਨਹੀਂ ਰਿਹਾ ਜੀ, ਸਾਰਾ ਕੁਛ ਹੀ ਬਰਬਾਦ ਹੋ ਗਿਆ। 2-2.5 ਲੱਖ ਦਾ ਦੂਜਾ ਸਮਾਨ ਸੀ ਘਰ ਦਾ, ਉਹ ਵੀ ਬਰਬਾਦ ਹੋ ਗਿਆ, ਕੁਛ ਵੀ ਨਹੀਂ ਬਚਿਆ ਜੀ।
ਅੱਛਾ, ਜਦੋਂ ਲੋਕਾਂ ਨੂੰ ਪਤਾ ਲੱਗਿਆ ਤੁਹਾਡਾ ਮਕਾਨ ਡਿੱਗਿਆ, ਭੱਜ ਕੇ ਆ ਕੇ ਸਮਾਨ ਚੱਕ ਕੇ ਲੈ ਕੇ ਗਏ ਜੀ?
ਹਾਂਜੀ ਹਾਂਜੀ, ਸਮਾਨ ਲੈ ਗਏ ਗਿੱਲ ਕੋਠਾਂ ਦੇ ਬੰਦੇ, ਸਾਡੀ ਮਾਸੀ ਦਾ ਮੁੰਡਾ।
ਸਮਾਨ ਸਾਡੇ ਵਿਚਾਰਾ ਕੋਠਿਆਂ 'ਚੋਂ ਮੁੰਡਾ, ਮਾਸੀਆਂ ਦੇ ਮੁੰਡੇ ਲੱਗਦੇ ਆ, ਉਹ ਉਹਨਾਂ ਦੀਆਂ ਮਾਵਾਂ ਵੀ ਉੱਥੋਂ ਦੀਆਂ ਹੀ ਆ, ਮੇਰੇ ਵੀ ਉੱਥੇ ਹੀ ਨਾਨਕੇ, ਉਹਨਾਂ ਦੇ ਵੀ ਉੱਥੇ ਹੀ ਨਾਨਕੇ ਹੈਗੇ।
ਹੂੰ।
ਅਤੇ ਉਹ ਵਿਚਾਰੇ ਟਰੈਕਟਰ ਲੈ ਕੇ ਆਏ ਫਟਾਫਟ, ਮੁੰਡੇ ਲੈ ਕੇ ਆਏ ਨਾਲ ਉਹ ਕੋਠਿਆਂ 'ਚੋਂ, ਅਤੇ ਉਹ ਸਮਾਨ ਸਾਰਾ ਵਿਚਾਰੇ ਉਹ ਲੈ ਕੇ ਗਏ ਆ ਚੱਕ ਕੇ ਵਿਚਾਰੇ।
ਹੂੰ। ਹੂੰ।
ਅਤੇ ਬਹੁਤ ਮੁਸ਼ਕਲ ਵਾਲਾ ਕੰਮ ਆ ਜੀ। ਆਹ ਦੇਖੋ, ਹੁਣ ਅਸੀਂ ਤੰਬੂ ਦੇ ਵਿੱਚ ਬੈਠੇ ਹਾਂ, ਸਾਨੂੰ ਕਿੰਨੇ ਦਿਨ ਹੀ ਹੋ ਗਏ ਤੰਬੂ ਦੇ ਵਿੱਚ, ਛੋਟੀ ਜਿਹੇ ਬੱਚਾ ਗਾ, ਬੜਾ ਮੁਸ਼ਕਲ ਵਾਲਾ ਕੰਮ ਹੋਇਆ ਪਿਆ ਜੀ। ਹੁਣ ਸਾਡੇ ਕੋਲ ਐਂ ਆ ਵੀ ਐਂ ਤਾਂ ਹੈ ਨਹੀਂ ਗਾ ਵੀ ਅਸੀਂ ਕੋਈ ਬਾਹਲੇ ਲਾਣ ਲਾਟਾਂਗੇ ਵੀ ਕਿਤੋਂ ਪੈਸਾ ਸਾਡੇ ਕੋਲ ਪਿਆ ਗਾ ਜਾਂ ਇਹਨੂੰ ਚੱਕ ਕੇ ਅਸੀਂ ਦਬਾ ਦਬ ਬਣਾ ਲਾਂਗੇ। ਸਾਡੇ ਕੋਲ ਕੋਈ ਤਮਾਨ ਨਹੀਂ ਹੈਗਾ ਜੀ, ਰੋਟੀ ਦਾ ਵੀ ਮੁਸ਼ਕਲ ਹੋਇਆ ਪਿਆ ਜੀ ਸਾਡਾ, ਬਹੁਤ ਦੁਖੀ ਹਾਂ ਅਸੀਂ ਜੀ।
ਜਿਹੜਾ ਸਮਾਨ ਸੀ ਮੀਂਹ ਨਾਲ ਖਰਾਬ ਹੋ ਗਿਆ?
ਹਾਂਜੀ, ਸਾਰਾ ਟੋਟਲ ਖਰਾਬ ਹੋ ਗਿਆ ਜੀ, ਕੁਛ ਵੀ ਨਹੀਂ ਬਚਿਆ, ਸਾਰਾ ਸਮਾਨ ਭਿੱਜ ਗਿਆ ਜੀ, ਸਾਰਾ ਸੱਤਾਂ ਕਿਉਂ ਚੋਈ ਜਾਂਦੀਆਂ, ਸਾਰਾ ਟੁੱਟ ਗਈਆਂ ਸੱਤਾਂ ਤਾਂ ਤੋਂ, ਪਿਛਲੀਆਂ ਸੱਤਾਂ ਡਿੱਗ ਪਈਆਂ, ਆਹ ਪਾਟ ਗਈ।
ਭਿੱਜੇਗਾ ਸਮਾਨ ਸੱਤਾਂ ਪੱਟਣ ਕਰਕੇ।
ਹੁਣ ਆਹ ਹਾਰ ਕੇ ਇੱਧਰ ਤੰਬੂ ਲਾ ਕੇ ਬੈਠੇ ਹਾਂ ਜੀ ਅਸੀਂ ਤਾਂ ਕਿੰਨੇ ਦਿਨਾਂ ਤੋਂ।
ਆਂਟੀ ਜੀ।
ਹਾਂਜੀ ਵੀਰ ਜੀ, ਉਹ ਪਾਣੀ ਬਹੁਤ ਜ਼ਿਆਦਾ ਲੰਘਿਆ ਇੱਥੋਂ ਦੀ, ਰਾਹ ਦੇ ਨਾਲ ਦੀ, ਘਰ ਦੇ ਨਾਲ ਦੀ। ਅਤੇ ਉਹ ਪਾਣੀ ਲੰਘਣ ਕਰਕੇ ਆਪਣੇ ਘਰ ਦੇ ਜਿਹੜੀਆਂ ਤਰੇੜਾਂ ਪੈ ਗਈਆਂ ਪਿੱਛੇ, ਸੱਤਾਂ ਦਾ ਕੰਧਾਂ ਦਬ ਗਈਆਂ, ਸੱਤਾਂ ਦਬ ਗਈਆਂ। ਉਹਦੇ ਕਾਰਨ ਸਮਾਨ ਸਾਡਾ ਸਾਰਾ, ਅਸੀਂ ਜਦੋਂ ਫੋਨ ਕਰਿਆ ਲੋਕਾਂ ਨੂੰ, ਐਵੇਂ ਕਹਦੇ ਹੈਲਪ ਕਰੀ ਸਾਡੀ ਆ ਕੇ ਉਹਨਾਂ ਨੇ, ਸਮਾਨ ਲੈ ਗਏ ਚੱਕ ਕੇ ਸਾਡਾ। ਪਰ ਹੁਣ ਅਸੀਂ ਡਰਦੇ ਇਹਦੇ ਥੱਲੇ ਨਹੀਂ ਪੈਂਦੇ ਵੀ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ ਸਾਡਾ ਕਿਸੇ ਦਾ। ਹੁਣ ਅਸੀਂ ਤਾਂ ਹਾਂ,
ਸਪੋਰਟਾਂ ਵੀ ਲਾਈਆਂ ਅੰਦਰ ਜੀ?
ਸਪੋਰਟਾਂ ਵੀ ਲਾਈਆਂ ਹੋਈਆਂ ਜੀ, ਥੰਮੀਆਂ ਵੀ ਲਾਈਆਂ ਹੋਈਆਂ ਗਾ, ਅਤੇ ਪਰ ਫਿਰ ਵੀ ਹੁਣ
ਸਪੋਰਟਾਂ ਵੀ ਲਾਈਆਂ ਵਾ, ਥਾਮਲੀਆਂ ਵੀ ਲਾਈਆਂ ਕੱਲ੍ਹ।
ਥੰਮੀਆਂ ਖੜੀਆਂ ਨਹੀਂ ਹੈਗੀਆਂ ਜੀ।
ਪ੍ਰਸ਼ਾਸਨ ਵਾਲੇ ਆਏ ਸੀਗੇ, ਉਹ ਵੀ ਸਾਨੂੰ ਮਨਾ ਕਰ ਗਏ। ਉਹ ਕਹਿੰਦੇ ਸੀ ਵੀ ਕੈਂਪ 'ਚ ਚੱਲੋ ਤੁਸੀਂ, ਵੀ ਕੈਂਪ 'ਚ ਚੱਲ ਵੜੋ।
ਪੰਚਾਇਤ ਵਾਲਿਆਂ ਨੇ ਵੀ ਕਹਿਤਾ ਵੀ ਤੁਸੀਂ ਕੈਂਪ 'ਚ ਚੱਲੋ।
ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ ਜੀ, ਅਸੀਂ ਵਿੱਚ ਨਹੀਂ ਅੰਦਰ ਨਹੀਂ ਪੈਂਦੇ ਹੈਗੇ, ਵੀ ਅਸੀਂ ਚਲੋ ਤੰਬੂ 'ਚ ਪੈਂਦੇ ਹਾਂ। ਅਸੀਂ ਇੱਧਰ ਤੰਬੂ ਲਾ ਲਿਆ। ਆਹ ਅਸੀਂ ਜਿਹੜੀ ਮੈਂ ਗੱਡੀ, ਸੌਖਾ ਨਹੀਂ ਹੈਗਾ ਜੀ ਘਰ ਹੁਣ ਆਇਆ ਬਣਾਇਆ ਬਹੁਤ ਮੁਸ਼ਕਿਲ ਨਾਲ ਸੀਗਾ, ਪਰ ਹੁਣ ਕੀ ਕਰਿਆ ਜਾਵੇ, ਬਸ ਇੱਕ ਮਰਿਆ ਨਹੀਂ ਜਾਂਦਾ ਜੀ।
ਮਤਲਬ ਇਹਨਾਂ ਘਰ ਛੱਡ ਕੇ ਜਾਣਾ ਵੀ ਸੌਖਾ ਨਹੀਂ ਹੈਗਾ ਜੀ ਨਾ?
ਬਹੁਤ ਮਨ ਦੁਖੀ ਹੈਗਾ, ਕਹਿ ਨਹੀਂ ਸਕਦੇ ਕੁਛ ਹੁਣ, ਇੰਨਾ ਮਨ ਦੁਖੀ ਹੈਗਾ ਹੱਦੋਂ ਜ਼ਿਆਦਾ।
ਪਰਿਵਾਰ ਦੇ ਵਿੱਚ ਬਿਮਾਰੀ ਦੇ ਸ਼ਿਕਾਰ ਵੀ ਨੇ ਜੀ।
ਹਾਂਜੀ ਹਾਂਜੀ, ਇਹਨਾਂ ਦੇ ਘਰਦਿਆਂ ਦੇ ਕੈਸਲ ਬਣਿਆ ਹੋਇਆ ਹੈਗਾ ਜੀ। ਨੂੰਹ ਆ ਮੇਰੀ, ਉਹ ਵੀ ਵਿਚਾਰੀ ਢਿੱਲੀ ਮੱਠੀ ਰਹਿੰਦੀ ਹੈ, ਉਹੀ ਲੱਗੀ ਜਾਂਦੀ ਹੈ ਜੀ। ਜਿਹੜਾ 10-20 ਹਜ਼ਾਰ ਰੁਪਈਆ ਕਮਾਉਂਦੇ ਹੈਗੇ, ਉਹ ਤਾਂ ਡਾਕਟਰਾਂ ਰਾਹੀਂ ਲੱਗੀ ਜਾਂਦਾ ਜੀ ਸਾਡਾ। ਉਹਦਾ ਸਾਡਾ ਰੋਟੀ ਵਾਲਾ ਵੀ ਮਤਲਬ ਕਿ ਸਾਧਨ ਵਾਲਾ ਕੰਮ ਖਤਮ ਹੋਇਆ ਪਿਆ। ਉੱਧਰੋਂ ਮੀਂਹ ਨਹੀਂ ਹਟ ਰਿਹਾ ਜੀ, ਉੱਪਰੋਂ ਗੱਡੀਆਂ ਨੇ ਉਹ ਵੀ ਬੰਦ ਖੜ੍ਹੀਆਂ ਨੇ। ਸਾਡੇ ਕੋਲ ਤਾਂ ਤਰਪਾਲ ਤੱਪਾ ਲੈਣ ਨੂੰ ਵੀ ਪੈਸੇ ਨਹੀਂ ਸੀ, ਇਹ ਵੀ ਗੱਡੀ ਦੀ ਲਾਹ ਕੇ ਤਰਪਾਲ ਅਸੀਂ ਤੰਬੂ ਇਹਦਾ ਲਾਇਆ। ਬਹੁਤ ਮੁਸ਼ਕਲ ਵਾਲਾ ਕੰਮ ਹੋਇਆ ਪਿਆ ਜੀ, ਅਸੀਂ ਬਹੁਤ ਦੁਖੀ ਆਂਗੇ ਅਤੇ ਸਾਡੀ ਮਦਦ ਕੀਤੀ ਜਾਵੇ। ਅਸੀਂ ਹੋਰ ਕੁਛ ਨਹੀਂ ਮੰਗਦੇ ਵੀ ਸਾਡਾ ਰਣੀ ਚਣੀ ਜਿਹੜੀ ਜੋੜ ਜੋੜ ਕੇ ਆਹ ਬਣਾਇਆ ਵਾ ਸੀਗਾ ਸਾਡਾ, ਤਾਂ ਉਹ ਵੀ ਕੁੱਲੀ ਬਣਾ ਰਹੀ ਜਿਹੜੀ ਬਣਾਈ ਸੀ ਮਸਾਂ ਧੱਕੇ ਡੱਬੇ ਖਾ ਕੇ।
ਸਰਕਾਰਾਂ ਵੱਲੋਂ ਵੀ ਦਾਅਵੇ ਕੀਤੇ ਜਾਂਦੇ ਕਿ 2.5-2.5 ਲੱਖ ਰੁਪਏ ਦੇ ਕੇ ਮਕਾਨ ਬਣਾਏ ਜਾਂਦੇ ਆ ਜੀ।
ਸਾਨੂੰ ਤਾਂ ਜੀ ਕਿਤੇ ਵੀ ਸਰਕਾਰ ਨੇ ਕਿਤੇ 1 ਰੁਪਈਏ ਦੇ ਵੀ ਅਸੀਂ ਰਵਾਦਾਰ ਨਹੀਂ ਅੱਜ ਤੱਕ।
ਕੋਈ ਸਹਾਇਤਾ ਨਹੀਂ ਦਿੱਤੀ ਸਾਨੂੰ ਕਦੇ ਵੀ।
ਮੇਰੀ ਅੱਜ 50 ਸਾਲ ਦੀ ਉਮਰ ਹੋ ਗਈ ਆ, ਕਿਸੇ ਨੇ ਵੀ ਕਿਤੇ ਮੈਨੂੰ ਸਰਕਾਰ ਨੇ 1 ਰੁਪਈਏ ਦਾ ਮੁਆਵਜ਼ਾ ਦਿੱਤਾ ਹੋਵੇ, ਮੈਂ ਦੇਣਦਾਰ ਹਾਂ ਜੀ। ਕੋਈ ਮੁਆਵਜ਼ਾ ਨਹੀਂ ਮਿਲਿਆ ਅੱਜ ਤੱਕ, ਕੋਈ ਸਾਨੂੰ ਕੁਛ ਨਹੀਂ, ਕੋਈ ਸਹੂਲਤ ਨਹੀਂ ਮਿਲਦੀ ਜੀ ਸਾਨੂੰ ਸਰਕਾਰਾਂ ਕੰਨੀਓਂ। ਆਪਦਾ ਹੱਥਾਂ ਪੈਰਾਂ ਦੀ ਕਮਾਈ ਕਰਕੇ ਅਸੀਂ ਆਪਦਾ ਘਰ ਚਲਾਉਂਦੇ ਸੀਗੇ ਅਤੇ ਆਹ ਤਾਂ ਹੁਣ ਪਤਾ ਹੀ ਨਹੀਂ ਸੀਗਾ। ਹੁਣ ਤਾਂ ਐਂ ਸੋਚਦੇ ਰਹੇ ਸੀਗੇ ਵੀ ਚਲੋ ਅਸੀਂ ਇਹਨਾਂ ਦਾ ਕੋਈ ਇਲਾਜ ਲੂਜ ਕਰਾਵਾਂਗੇ, ਅਤੇ ਆਹ ਸਾਡੇ 'ਤੇ ਹੋਰ ਪਹਾੜ ਆ ਡਿੱਗਿਆ, ਘਰ ਵੀ ਸਾਡਾ ਤਾਂ ਇਹ ਵੀ ਗਿਆ ਜੀ। ਕਿੱਥੋਂ ਕਰਾਵਾਂਗੇ ਇਲਾਜ ਜੀ?
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਆ, ਕੀ ਕਹੋਗੇ ਉਹਨਾਂ ਨੂੰ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ,
ਇਹੀ ਬੇਨਤੀ ਹੈ ਵੀ ਸਾਡੀ ਮਦਦ ਕਰੀ ਜਾਵੇ।
ਸਾਡੀ ਮਦਦ ਕੀਤੀ ਜਾਵੇ। ਬਾਕੀ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ ਜੀ ਅਸੀਂ, ਤੁਸੀਂ ਆ ਕੇ ਸਾਡੀ ਮਦਦ ਕੀਤੀ ਹੈ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ Janta di awaz ਦੇ ਚੈਨਲ ਦੇ, ਜਿਨ੍ਹਾਂ ਨੇ ਆ ਕੇ ਸਾਡੀ ਮਦਦ ਕਰੀ, ਸਾਡਾ ਪਤਾ ਸਤਾ ਲਿਆ, ਸਾਡੀ ਹੈਲਪ ਕਰੀ। ਬਹੁਤ ਰਿਣੀ ਹਾਂ ਜੀ ਅਸੀਂ। ਜੀ ਆਇਆਂ ਆਖਦੇ ਹਾਂ ਇਹਨਾਂ ਨੂੰ ਵੀ ਸਾਡੀ ਹੈਲਪ ਕਰਾਈ ਜਾਵੇ ਅਤੇ ਸਾਡਾ ਬਣਦਾ ਯੋਗਦਾਨ ਜੋ ਸਾਡਾ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡਾ ਘਰ ਦਾ ਕੋਈ ਸਾਨੂੰ ਮਦਦ ਕੀਤੀ ਜਾਵੇ ਜੀ।
ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
9417548706 ਜੀ।
ਦੁਬਾਰੇ ਬੋਲ ਦਿਓ ਜੀ। ਉਹ ਕਈ ਵਾਰੀ ਸਾਡੇ ਦਰਸ਼ਕ ਤੁਹਾਡੇ ਕੋਲੇ ਆਉਣਾ ਚਾਹੁੰਦੇ ਨੇ, ਹਨਾ, ਬੜੀਆਂ ਸੰਸਥਾਵਾਂ ਨੇ, ਬੜੀਆਂ ਐਸੇ ਲੋਕ ਨੇ, ਸਮਾਜ ਸੇਵੀ ਨੇ ਜਿਹੜੇ ਮਤਲਬ ਤੁਹਾਡੀ ਮਦਦ ਕਰਨ ਲਈ ਤੁਹਾਡੇ ਘਰ ਤੱਕ ਪਹੁੰਚ ਕਰਨਗੇ।
9417548706।
ਤਾਂ ਤੁਹਾਡੇ ਘਰ ਦਾ ਐਡਰੈਸ ਕੀ ਹੈ ਜੀ, ਤੁਹਾਡੇ ਤੱਕ ਆਉਣਾ ਚਾਹੁੰਦੇ ਹੋ ਤਾਂ?
ਸਾਡੇ ਘਰ ਦਾ ਐਡਰੈਸ ਇਹ ਹੈ ਜੀ, ਗਿੱਲ ਕੋਠੇ ਸਹਿਣਾ, ਝਾਲ ਵਾਲੇ ਕੋਠੇ ਰਸਤਾ ਜੀ, ਭੰਗੂ ਵਰਕਸ਼ਾਪ ਜੀ, ਉੱਥੋਂ ਰਸਤਾ ਮੁੜਦਾ ਜੀ ਝਾਲ ਵਾਲੇ ਕੋਠਿਆਂ ਨੂੰ, ਅਤੇ ਜਮਾਂ ਖੇਤਾਂ ਦੇ ਵਿੱਚ ਇਕੱਲਾ ਹੀ ਘਰ ਹੈ ਜੀ ਸਾਡਾ।
ਠੀਕ ਹੈ ਜੀ। ਦੋਸਤੋ, ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਮਕਾਨ ਇਸ ਬਾਰਿਸ਼ ਕਾਰਨ ਡਿੱਗਿਆ। ਤਾਂ ਗੱਲ ਕਰਦੇ ਹਾਂ ਪੂਰੇ ਘਰ ਦੀ। ਭਾਵੇਂ ਦੇਖਣ ਨੂੰ ਬਹੁਤ ਘਰ ਸੋਹਣਾ ਲੱਗਦਾ, ਸਾਰੇ ਦੇਖ ਕੇ ਵੀਡੀਓ ਨੂੰ ਕਹੋਗੇ ਕਿ ਘਰ ਬਹੁਤ ਸੋਹਣਾ ਬਣਿਆ ਹੋਇਆ, ਪਰ ਇਸ ਘਰ ਨੂੰ ਇੱਕ ਇੱਕ ਇੱਟ ਜੋੜਨ ਦੇ ਲਈ ਇਹਨਾਂ ਨੇ ਪੂਰੀ ਜ਼ਿੰਦਗੀ ਆਪਣੀ ਡਰਾਈਵਰੀ ਲਾਈਨ ਦੇ ਵਿੱਚ ਕੱਢਤੀ ਹੈ।
ਤਾਂ ਦੇਖਦੇ ਹਾਂ ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਜਦੋਂ ਕੁਦਰਤੀ ਆਫਤ ਪੈਂਦੀ ਆ ਤਾਂ ਵੱਡੇ ਵੱਡਿਆਂ ਨੂੰ ਹਿਲਾ ਦਿੰਦੀ ਆ ਨਾ। ਇਸ ਪਰਿਵਾਰ ਨੂੰ ਵੀ ਅੱਜ ਜਿਹੜਾ ਇਹਨਾਂ ਦਾ ਮਕਾਨ ਹੈ ਉਹ ਢਹਿ ਢੇਰੀ ਵਾਲਾ ਕੰਮ ਹੀ ਹੈ। ਜਿਵੇਂ ਸਪੋਰਟਾਂ ਲਾਈਆਂ ਹੋਈਆਂ ਇਹਨਾਂ ਦੀਆਂ, ਪਰ ਆਪ ਖੁਦ ਅੱਜ ਤੰਬੂ ਦੇ ਥੱਲੇ ਬੈਠੇ ਨੇਗੇ। ਤਾਂ ਇਹਨਾਂ ਨੂੰ ਇਹ ਗੱਲ ਦਾ ਡਰ ਹੈ ਕਿ ਇਹਨਾਂ ਦੇ ਜਿਹੜੇ ਸੱਤਾਂ ਨੇ ਇੰਨੀਆਂ ਜ਼ਿਆਦਾ ਪਾੜ ਚੁੱਕੀਆਂ ਨੇ, ਕਿਸੇ ਵੇਲੇ ਵੀ ਕਿਸੇ ਵੀ ਤਰ੍ਹਾਂ ਦਾ ਹਾਦਸਾ ਨਾ ਘਟੇ, ਤਾਂ ਕਿ ਇਹ ਤੰਬੂ ਥੱਲੇ ਵਿੱਚ ਬੈਠੇ ਨੇ। ਦੋਸਤੋ, ਅਸੀਂ ਤੁਹਾਨੂੰ ਇਹਨਾਂ ਦਾ ਮੋਬਾਈਲ ਨੰਬਰ ਵੀ ਦਿੱਤਾ ਗਾ, ਤਾਂ ਅਸੀਂ ਤੁਹਾਨੂੰ ਇਹਨਾਂ ਦਾ ਬੈਂਕ ਅਕਾਊਂਟ ਨੰਬਰ ਵੀ ਦੇਵਾਂਗੇ। ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੇਕਰ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਇਸ ਪਰਿਵਾਰ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।